ਪਹਿਲੀ ਵਾਰੀ ਕਿਸੇ ਮੁੱਖ ਮੰਤਰੀ ਨੇ ਸੋਚਿਆ ਕਿ ਵੀ ਸੜਕਾਂ ਦੇ ਉੱਤੇ ਜਿਹੜੇ ਹਾਦਸੇ ਹੁੰਦੇ ਨੇ, ਉਹਨਾਂ ਨੂੰ ਅਸੀਂ ਉਹਨਾਂ ਤੇ ਕਾਬੂ ਕਿਵੇਂ ਪਾਇਆ ਜਾ ਸਕੇ। ਮੈਂ ਕੋਈ ਆਰਟੀਕਲ ਪੜ੍ਹਦਾ ਸੀ, ਉਹਦੇ ਵਿੱਚ ਇਹ ਲਿਖਿਆ ਗਿਆ ਸੀਗਾ ਕਿ ਵੀ ਸੱਤ ਹਜ਼ਾਰ ਜਿਹੜਾ ਜਿਹੜੀਆਂ ਜਾਨਾਂ ਨੇ ਸਾਲ ਦੀਆਂ ਸੜਕ ਦੇ ਉੱਤੇ ਚਲੀ ਜਾਂਦੀਆਂ ਨੇ। ਤੇ ਸੀਐਮ ਸਾਹਿਬ ਦਾ ਮੈਂ ਇੱਕ ਸਪੀਚ ਵੀ ਸੁਣਦਾ ਸੀ, ਜਿੱਥੇ ਉਹਨੇ ਕਿਹਾ ਸੀ ਵੀ ਜੇ ਆਪਾਂ ਇਹ ਉਪਰਾਲਾ ਕਰੀਏ, ਸੜਕਾਂ ਤੇ ਲੋਕਾਂ ਨੂੰ ਬਚਾਉਣ ਦਾ ਉਪਰਾਲਾ ਕਰੀਏ, ਤਾਂ ਅਸੀਂ ਅੱਧੀ ਕੁ ਜਾਨਾਂ ਤੇ ਕਾਬੂ ਪਾ ਸਕਦੇ, ਵੀ ਮੈਂ ਪੈਂਤੀ ਸੌ ਲੋਕਾਂ ਦੀ ਜਾਨ ਅਸੀਂ ਬਚਾ ਸਕਦੇ ਹਾਂ। ਟੋਇਟਾ ਬ੍ਰਾਂਡ ਦੀਆਂ ਹੈਲਿਕਸ ਗੱਡੀਆਂ ਨੇ, ਜਿਹੜੀਆਂ ਸੁਣਦੇ ਸੀ ਵੀ ਦੁਬਈ ਦੇ ਵਿੱਚ ਚੱਲਦੀਆਂ ਨੇ, ਪੁਲਿਸ ਵਾਲਿਆਂ ਕੋਲ ਹੁੰਦੀਆਂ ਸੀ। ਸੋ ਉਸ ਲੈਵਲ ਦੀਆਂ ਗੱਡੀਆਂ ਹੁਣ ਪੰਜਾਬ ਦੀਆਂ ਸੜਕਾਂ ਤੇ ਲੋਕਾਂ ਦੀ ਸੇਵਾ ਦੇ ਵਿੱਚ ਲੱਗ ਰਹੀਆਂ ਨੇ। ਸੋ ਮੇਰੇ ਲਈ ਲੱਗਦਾ ਹੈ, ਮੈਨੂੰ ਲੱਗਦਾ ਕਿ ਇਹ ਇੱਕ ਇਤਿਹਾਸਿਕ ਫੈਸਲਾ।
ਤਾਂ ਕੀ ਹੁੰਦਾ ਸੀ, ਜਦੋਂ ਆਪਾਂ ਵੇਖਦੇ ਸੀ, ਮੰਨ ਲਓ ਕਿਸੇ ਦਾ ਐਕਸੀਡੈਂਟ ਹੋ ਗਿਆ, ਕੋਈ ਮੇਰੇ ਵਰਗਾ ਬੰਦਾ ਹੈਲਪ ਕਰਨ ਨੂੰ ਚੱਕ ਕੇ ਲੈ ਜਾਂਦਾ ਸੀ, ਉਹਦੀ ਹੀ ਅਦਾਲਤ 'ਚ ਤਰੀਕਾਂ ਪਈ ਜਾਂਦੀਆਂ ਸੀ। ਉਹਦੇ ਡਰ 'ਚ ਲੋਕ ਕੋਈ ਕੋਈ ਬੰਦਾ ਸਾਹਮਣੇ ਮਰਦਾ ਵੀ ਹੁੰਦਾ ਸੀ, ਹੱਥ ਨਹੀਂ ਲਾਉਂਦਾ ਸੀ। ਔਰ ਦੂਜਾ ਅੱਜ ਕੱਲ੍ਹ ਨਵਾਂ ਰਿਵਾਜ ਚੱਲ ਪਿਆ, ਲੋਕ ਕੈਮਰੇ ਕੱਢ ਕੇ ਬਸ ਕਿਸੇ ਨੇ ਹੈਲਪ ਤਾਂ ਕੀ ਕਰਨੀ ਹੁੰਦੀ ਸੀ, ਕੈਮਰੇ ਕੱਢ ਕੇ ਵੀਡੀਓ ਬਣਾਉਣ ਲੱਗ ਜਾਂਦੇ ਸੀ। ਜਿਹੜਾ ਇਹਨਾਂ ਨੇ ਹੁਣ ਤੀਹ ਤੀਹ, ਜੋ ਮੈਂ news 'ਚ ਸੁਣਿਆ ਸੀਗਾ, ਤੀਹ ਕਿਲੋਮੀਟਰ 'ਤੇ ਇਹ ਗੱਡੀ ਖੜੂਗੀ ਜੀ। ਪਹਿਲੀ ਗੱਲ ਤਾਂ ਇਹ ਹੈ ਜੀ, ਇਹ ਚਾਲੀ ਚਾਲੀ ਲੱਖ ਵਾਲੀਆਂ ਗੱਡੀਆਂ ਲਾਈਆਂ ਇਹਨਾਂ ਨੇ, ਜਿਹੜੀਆਂ ਕਿ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੈ, ਔਰ ਸਰਕਾਰ ਨੇ ਲੋਕਾਂ ਦੀ ਸੇਵਾ 'ਚ ਲਾਤੀਆਂ ਜੀ ਉਹ। ਜੇ ਮੰਨ ਲਓ ਕਿਤੇ ਐਕਸੀਡੈਂਟ ਹੋ ਜਾਂਦਾ, ਹਾਰਡਲੀ ਦਸ ਮਿੰਟ 'ਚ, ਪੰਦਰਾਂ ਮਿੰਟ 'ਚ ਉਹਨੂੰ ਬੰਦੇ ਨੂੰ ਏਡ ਮਿਲ ਜਾਊਗੀ ਜੀ। ਦੂਜਾ ਉਹਨਾਂ ਨੇ ਇਹ ਫੈਸਲਾ ਕੀਤਾ ਜੀ, ਜਿਹੜਾ ਬੰਦਾ ਕੋਈ ਆਮ ਪਬਲਿਕ ਵੀ ਹੈਲਪ ਕਰੂਗੀ, ਉਹਨਾਂ 'ਤੇ ਉਹਨਾਂ ਨੇ ਕੋਈ ਕੇਸ ਨਹੀਂ ਕਰਨਾ। ਔਰ ਦੂਜਾ ਉਲਟਾ ਉਹਨੂੰ ਸਗੋਂ ਅਵਾਰਡ ਦੇਣਾ, ਉਹਨੂੰ ਸਨਮਾਨਿਤ ਕਰਨਾ ਵੀ ਤੂੰ ਚ ਮਤਲਬ ਕਿਸੇ ਦੀ ਜਾਨ ਬਚਾਈ। ਇਹਦੇ ਨਾਲ ਮੈਂ ਕਹਿੰਦਾ ਵੀ ਜੇ ਅੱਧੇ ਲੋਕਾਂ ਦੀ ਵੀ ਜਾਨ ਬਚ ਜੇ ਸੜਕ ਦੁਰਘਟਨਾ 'ਚ, ਤੇ ਬਹੁਤ ਵੱਡੀ ਪ੍ਰਾਪਤੀ ਹੋਊਗੀ, ਕਿਸੇ ਦੀ ਜਾਨ ਤਾਂ ਬਚ ਰਹੀ ਹੈ। ਪਹਿਲਾਂ ਸਰਕਾਰੀ ਹਸਪੀਟਲ 'ਚੋਂ ਪਰਚੀ ਲਿਖੀ ਜਾਂਦੀ ਸੀ, ਅੰਦਰੋਂ ਦਵਾਈ ਨਹੀਂ ਮਿਲਦੀ ਸੀ, ਉਹ ਬਾਹਰ ਮੈਡੀਕਲ ਸਟੋਰ 'ਤੇ ਉਹੀ ਦਵਾਈਆਂ ਦਸ ਦਸ ਗੁਣਾ, ਵੀਹ ਵੀਹ ਗੁਣਾ ਰੇਟ 'ਤੇ ਮਿਲਦੀਆਂ ਸੀ। ਹੁਣ ਗਰੀਬ ਬੰਦੇ ਨੂੰ ਦਵਾਈਆਂ 'ਚ ਹੀ ਅਗਲਾ ਅਗਲੇ ਦਾ ਮਰੀਜ਼ ਦੀ ਮੌਤ ਹੋ ਜਾਂਦੀ ਸੀ, ਕਿਉਂਕਿ ਗਰੀਬ ਬੰਦੇ ਕੋਲ ਦਵਾਈਆਂ ਲੈਣ ਨੂੰ ਪੈਸੇ ਹੀ ਨਹੀਂ ਹੁੰਦੇ ਸੀ। ਹੁਣ ਜਦੋਂ ਫ੍ਰੀ ਦਵਾਈਆਂ ਅੰਦਰੋਂ ਹੀ ਮਿਲਣਗੀਆਂ, ਸਰਕਾਰੀ ਹਸਪਤਾਲ 'ਚ ਇਲਾਜ ਵਧੀਆ ਹੋ ਗਏ, ਔਰ ਦੂਸਰਾ ਜਦੋਂ ਦਵਾਈਆਂ ਫ੍ਰੀ ਮਿਲ ਗਈਆਂ, ਆਪੇ ਬੰਦਿਆਂ ਦੀ ਜਾਨ ਬਚੂਗੀ।
ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਈ ਜਿਹੜੇ ਫੈਸਲੇ ਲਏ ਗਏ ਨੇ, ਜਿਸ ਤਰ੍ਹਾਂ ਸੁਰੱਖਿਆ, ਸੜਕ ਸੁਰੱਖਿਆ ਜਿਹੜੀ ਆ ਉਹ ਵੀ ਇੱਕ ਫੈਸਲਾ ਲਿਆ ਗਿਆ, ਤੇ ਉਸ ਤੋਂ ਬਾਅਦ ਜਿਹੜੀਆਂ ਡਾਕਟਰਾਂ ਜਿਹੜੀਆਂ ਅੰਦਰ ਦਵਾਈਆਂ ਲਿਖ ਕੇ ਦਿੰਦੇ ਸੀਗੇ ਵੀ ਇਹ ਤੁਸੀਂ ਬਾਹਰੋਂ ਲੈ ਲਓ, ਤਾਂ ਉਹ ਵੀ ਉਹਨਾਂ ਨੇ ਫੈਸਲਾ ਲਿਆ ਵੀ ਜਿਹੜੀਆਂ ਦਵਾਈਆਂ ਸੀਗੀਆਂ ਉਹ ਵੀ ਅੰਦਰ ਹੁਣ ਹਸਪਤਾਲ ਦੇ ਅੰਦਰੋਂ ਹੀ ਮਿਲਣਾ ਕਰਨਗੀਆਂ। ਸੋ ਕਈ ਹੋਰ ਵੀ ਫੈਸਲੇ ਜਿਹੜੇ ਲਏ ਗਏ ਨੇ, ਕਿ ਇਸ ਤਰ੍ਹਾਂ ਦੇ?
ਮੈਂ ਕਹੂੰਗਾ ਕਿ ਬੜਾ ਇਤਿਹਾਸਿਕ ਫੈਸਲਾ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਲਿਆ। ਇਤਿਹਾਸਿਕ ਫੈਸਲਾ ਇਸ ਕਰਕੇ ਕਹਿ ਰਿਹਾ ਕਿਉਂਕਿ ਇਹ ਪਹਿਲੀ ਵਾਰੀ ਕਿਸੇ ਮੁੱਖ ਮੰਤਰੀ ਨੇ ਸੋਚਿਆ ਕਿ ਵੀ ਸੜਕਾਂ ਦੇ ਉੱਤੇ ਜਿਹੜੇ ਹਾਦਸੇ ਹੁੰਦੇ ਨੇ, ਉਹਨਾਂ ਨੂੰ ਅਸੀਂ ਉਹਨਾਂ ਤੇ ਕਾਬੂ ਕਿਵੇਂ ਪਾਇਆ ਜਾ ਸਕੇ। ਮੈਂ ਕੋਈ ਆਰਟੀਕਲ ਪੜ੍ਹਦਾ ਸੀ, ਉਹਦੇ ਵਿੱਚ ਇਹ ਲਿਖਿਆ ਗਿਆ ਸੀਗਾ ਕਿ ਵੀ ਸੱਤ ਹਜ਼ਾਰ ਜਿਹੜਾ ਜਿਹੜੀਆਂ ਜਾਨਾਂ ਨੇ ਸਾਲ ਦੀਆਂ ਸੜਕ ਦੇ ਉੱਤੇ ਚਲੀ ਜਾਂਦੀਆਂ ਨੇ। ਤੇ ਸੀਐਮ ਸਾਹਿਬ ਦਾ ਮੈਂ ਇੱਕ ਸਪੀਚ ਵੀ ਸੁਣਦਾ ਸੀ, ਜਿੱਥੇ ਉਹਨੇ ਕਿਹਾ ਸੀ ਵੀ ਜੇ ਆਪਾਂ ਇਹ ਉਪਰਾਲਾ ਕਰੀਏ, ਸੜਕਾਂ ਤੇ ਲੋਕਾਂ ਨੂੰ ਬਚਾਉਣ ਦਾ ਉਪਰਾਲਾ ਕਰੀਏ, ਤਾਂ ਅਸੀਂ ਅੱਧੀ ਕੁ ਜਾਨਾਂ ਤੇ ਕਾਬੂ ਪਾ ਸਕਦੇ, ਵੀ ਮੈਂ ਪੈਂਤੀ ਸੌ ਲੋਕਾਂ ਦੀ ਜਾਨ ਅਸੀਂ ਬਚਾ ਸਕਦੇ ਹਾਂ। ਤੇ ਪਤਾ ਲੱਗਿਆ ਕਿ ਟੋਇਟਾ ਬ੍ਰਾਂਡ ਦੀਆਂ ਹੈਲਿਕਸ ਗੱਡੀਆਂ ਨੇ, ਜਿਹੜੀਆਂ ਸੁਣਦੇ ਸੀ ਵੀ ਦੁਬਈ ਦੇ ਵਿੱਚ ਚੱਲਦੀਆਂ ਨੇ, ਪੁਲਿਸ ਵਾਲਿਆਂ ਕੋਲ ਹੁੰਦੀਆਂ ਸੀ, ਸੋ ਉਸ ਲੈਵਲ ਦੀਆਂ ਗੱਡੀਆਂ ਹੁਣ ਪੰਜਾਬ ਦੀਆਂ ਸੜਕਾਂ ਤੇ ਲੋਕਾਂ ਦੀ ਸੇਵਾ ਦੇ ਵਿੱਚ ਲੱਗ ਰਹੀਆਂ ਨੇ। ਸੋ ਮੇਰੇ ਲਈ ਲੱਗਦਾ ਹੈ, ਮੈਨੂੰ ਲੱਗਦਾ ਕਿ ਇਹ ਇੱਕ ਇਤਿਹਾਸਿਕ ਫੈਸਲਾ। ਤੇ ਜਿਹੜਾ ਦੂਜਾ ਤੁਸੀਂ ਕਿਹਾ ਕਿ ਡਾਕਟਰੀ ਦਵਾਈਆਂ ਦਾ, ਬਿਲਕੁਲ ਜੀ, ਅਸੀਂ ਸੁਣਦੇ ਵੀ ਰਹੇ ਹਾਂ, ਅਸੀਂ ਦੇਖਦੇ ਵੀ ਰਹੇ ਹਾਂ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਜਾ ਕੇ ਜਿਹੜੀ ਵੀ ਬੈਠਾ ਤਾਂ ਅੰਦਰ ਸਰਕਾਰੀ ਹਸਪੀਟਲ ਦੇ ਵਿੱਚ ਡਾਕਟਰ ਸਰਕਾਰੀ ਹੁੰਦਾ, ਪਰ ਦਵਾਈਆਂ ਉਹਨੇ ਪ੍ਰਾਈਵੇਟ ਵਾਲੀਆਂ ਲਿਖਣੀਆਂ ਜਿਹੜੀਆਂ ਬਾਹਰ ਮਿਲਦੀਆਂ ਸੀ। ਸਰ, ਇਹ ਵੀ ਇਹ ਵੀ ਲੋਕਾਂ ਦੇ ਲਈ ਇੱਕ ਇਤਿਹਾਸਿਕ ਫੈਸਲਾ ਕਿ ਭਾਈ ਜਿਹੜੀਆਂ ਹੁਣ ਸਰਕਾਰੀ ਦਵਾਈਆਂ ਨੇ, ਉਹ ਵੀ ਸਿਰਫ ਤੇ ਸਿਰਫ ਸਰਕਾਰੀ ਹਸਪਤਾਲ ਦੇ ਵਿੱਚੋਂ ਹੀ ਮਿਲਣਗੀਆਂ, ਬਾਹਰ ਦੀ ਕੋਈ ਦਵਾਈ ਨਹੀਂ ਲਿਖਾਂਗੇ। ਹੋਰ ਇੱਕ ਫੈਸਲਾ ਮੈਂ ਹੋਰ ਵੀ ਪੜ੍ਹਿਆ ਸੀਗਾ ਕਿ ਵੀ ਜਿਹੜੇ ਦਸ ਲੱਖ ਦੇ ਨੇੜੇ ਤੇੜੇ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀਗੇ, ਉਹ ਵੀ ਹੁਣ ਤੁਰੰਤ ਬਹਾਲ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਜਾਰੀ ਕਰ ਦਿੱਤੀ ਗਈ ਹੈ ਕਿ ਉਹ ਛੇਤੀ ਤੋਂ ਛੇਤੀ ਲੋਕਾਂ ਨੂੰ ਉਹਨਾਂ ਦਾ ਜਿਹੜਾ ਬੈਨੀਫਿਟ ਆ ਮਿਲਣਾ ਸ਼ੁਰੂ ਹੋ ਜਾਏਗਾ। ਸੋ ਲੱਗਦਾ ਹੈ ਕਿ ਵੀ ਐਤਕੀ ਇਸ ਸਾਲ ਕਾਫੀ ਇਤਿਹਾਸਿਕ ਫੈਸਲੇ ਪੰਜਾਬ ਸਰਕਾਰ ਵੱਲੋਂ ਲਏ ਗਏ। ਪਹਿਲਾਂ ਵਾਲੀਆਂ ਸਰਕਾਰਾਂ ਸ਼ਾਇਦ ਕੁਝ ਹੋਰ ਪਾਸੇ ਸੋਚਦੀਆਂ ਪਈਆਂ ਸੀਗੀਆਂ, ਉਹ ਸਿਰਫ ਆਪਣੇ ਪਰਿਵਾਰ ਬਾਰੇ ਸੋਚਦੀਆਂ ਪਈਆਂ ਸੀਗੀਆਂ। ਇਹ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਪੰਜਾਬ ਬਾਰੇ ਸੋਚਦਾ ਪਿਆ, ਇਸ ਕਰਕੇ ਸਾਨੂੰ ਇਤਿਹਾਸਿਕ ਫੈਸਲਾ ਲੱਗਦਾ।
ਮਾਨ ਵੱਲੋਂ ਜਿਹੜਾ ਹੈਗਾ ਇਹ ਕਈ ਫੈਸਲੇ ਜਿਹੜੇ ਲਏ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਅ, ਮੁੱਖ ਫੈਸਲਾ ਸੀਗਾ ਸੜਕ ਸੁਰੱਖਿਆ ਦਾ। ਅ, ਸੋ ਹੋਰ ਵੀ ਜਿਹੜੇ ਕਈ ਛੋਟੇ ਵੱਡੇ ਫੈਸਲੇ ਜਿਹੜੇ ਅ, ਆਮ ਲੋਕਾਂ ਲਈ ਜਿਹੜੇ ਲਏ ਗਏ ਨੇ, ਤੁਸੀਂ ਅ, ਇਹਨਾਂ ਜਿਹੜਾ ਹੈ, ਅ, ਲੋ- ਕਿਸ ਤਰ੍ਹਾਂ ਦੇਖਦੇ ਹੋ ਇਸ?
ਦੇਸ਼ ਆਜ਼ਾਦ ਹੋਏ ਨੂੰ ਵੀ ਅਠੱਤਰ ਕੁ ਸਾਲ, ਸਤੱਤਰ ਅਠੱਤਰ ਸਾਲ ਹੋ ਗਏ ਆ, ਔਰ ਮੇਰੇ ਹਿਸਾਬ ਨਾਲ ਕਦੀ ਕਿਸੇ ਵੀ ਮੁੱਖ ਮੰਤਰੀ ਨੇ ਅਠੱਤਰਾਂ ਸਾਲਾਂ 'ਚ ਇਹੋ ਜਿਹਾ ਫੈਸਲਾ ਕਿਸੇ ਨੇ ਨਹੀਂ ਲਿਆ ਸੀ ਜਿਹੋ ਜਿਹਾ ਆਪਣੇ ਮੁੱਖ ਮੰਤਰੀ ਨੇ ਲਿਆ। ਪਹਿਲਾਂ ਆਪਾਂ ਆ ਜਾਂਦੇ ਹਾਂ ਜੀ, ਜਿਹੜਾ ਸੜਕ ਸੁਰੱਖਿਆ ਫੋਰਸ ਬਣਾਈ ਉਹਨਾਂ ਨੇ, ਉਹਦੇ 'ਚ ਪਹਿਲਾਂ ਕੀ ਹੁੰਦਾ ਸੀ, ਜਦੋਂ ਆਪਾਂ ਵੇਖਦੇ ਸੀ, ਮੰਨ ਲਓ ਕਿਸੇ ਦਾ ਐਕਸੀਡੈਂਟ ਹੋ ਗਿਆ, ਕੋਈ ਮੇਰੇ ਵਰਗਾ ਬੰਦਾ ਹੈਲਪ ਕਰਨ ਨੂੰ ਚੱਕ ਕੇ ਲੈ ਜਾਂਦਾ ਸੀ, ਉਹਦੀ ਹੀ ਅਦਾਲਤ 'ਚ ਤਰੀਕਾਂ ਪਈ ਜਾਂਦੀਆਂ ਸੀ। ਉਹਦੇ ਡਰ 'ਚ ਲੋਕ ਕੋਈ ਕੋਈ ਬੰਦਾ ਸਾਹਮਣੇ ਮਰਦਾ ਵੀ ਹੁੰਦਾ ਸੀ, ਹੱਥ ਨਹੀਂ ਲਾਉਂਦਾ ਸੀ। ਔਰ ਦੂਜਾ ਅੱਜ ਕੱਲ੍ਹ ਨਵਾਂ ਰਿਵਾਜ਼ ਚੱਲ ਪਿਆ, ਲੋਕ ਕੈਮਰੇ ਕੱਢ ਕੇ, ਬਸ ਕਿਸੇ ਨੇ ਹੈਲਪ ਤਾਂ ਕੀ ਕਰਨੀ ਹੁੰਦੀ ਸੀ, ਕੈਮਰੇ ਕੱਢ ਕੇ ਵੀਡੀਓ ਬਣਾਉਣ ਲੱਗ ਜਾਂਦੇ ਸੀ। ਜਿਹੜਾ ਇਹਨਾਂ ਨੇ ਹੁਣ ਤੀਹ ਤੀਹ, ਜੋ ਮੈਂ news 'ਚ ਸੁਣਿਆ ਸੀਗਾ, ਤੀਹ ਕਿਲੋਮੀਟਰ 'ਤੇ ਇਹ ਗੱਡੀ ਖੜੂਗੀ ਜੀ। ਪਹਿਲੀ ਗੱਲ ਤਾਂ ਇਹ ਹੈ ਜੀ, ਇਹ ਚਾਲੀ ਚਾਲੀ ਲੱਖ ਵਾਲੀਆਂ ਗੱਡੀਆਂ ਲਾਈਆਂ ਇਹਨਾਂ ਨੇ, ਜਿਹੜੀਆਂ ਕਿ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੈ, ਔਰ ਸਰਕਾਰ ਨੇ ਲੋਕਾਂ ਦੀ ਸੇਵਾ ਚ ਲਾਤੀਆਂ ਜੀ ਉਹ। ਔਰ ਤੀਹ ਕਿਲੋਮੀਟਰ 'ਤੇ ਗੱਡੀ ਇੱਕ ਖੜ੍ਹੀ ਹੈ, ਜੇ ਮੰਨ ਲਓ ਕਿਤੇ ਐਕਸੀਡੈਂਟ ਹੋ ਜਾਂਦਾ, ਹਾਰਡਲੀ ਦਸ ਮਿੰਟ 'ਚ, ਪੰਦਰਾਂ ਮਿੰਟ 'ਚ ਉਹਨੂੰ ਬੰਦੇ ਨੂੰ ਏਡ ਮਿਲ ਜਾਊਗੀ ਜੀ। ਦੂਜਾ ਉਹਨਾਂ ਨੇ ਇਹ ਫੈਸਲਾ ਕੀਤਾ ਜੀ, ਜਿਹੜਾ ਬੰਦਾ ਕੋਈ ਆਮ ਪਬਲਿਕ ਵੀ ਹੈਲਪ ਕਰੂਗੀ, ਉਹਨਾਂ 'ਤੇ ਉਹਨਾਂ ਨੇ ਕੋਈ ਕੇਸ ਨਹੀਂ ਕਰਨਾ, ਔਰ ਦੂਜਾ ਉਲਟਾ ਉਹਨੂੰ ਸਗੋਂ ਅਵਾਰਡ ਦੇਣਾ, ਉਹਨੂੰ ਸਨਮਾਨਿਤ ਕਰਨਾ ਵੀ ਤੂੰ ਚ ਮਤਲਬ ਕਿਸੇ ਦੀ ਜਾਨ ਬਚਾਈ। ਇਹਦੇ ਨਾਲ ਮੈਂ ਕਹਿੰਦਾ ਵੀ ਜੇ ਅੱਧੇ ਲੋਕਾਂ ਦੀ ਵੀ ਜਾਨ ਬਚ ਜੇ ਸੜਕ ਦੁਰਘਟਨਾ 'ਚ ਤੇ ਬਹੁਤ ਵੱਡੀ ਪ੍ਰਾਪਤੀ ਹੋਊਗੀ, ਕਿਸੇ ਦੀ ਜਾਨ ਤਾਂ ਬਚ ਰਹੀ ਹੈ।
ਸੋ ਤੁਹਾਨੂੰ ਲੱਗਦਾ ਨਹੀਂ ਕਿ ਪਹਿਲਾਂ ਵੀ ਕਦੇ ਕੋਈ ਇਹੋ ਜਿਹੇ ਫੈਸਲੇ ਹੋਏ ਨਹੀਂ?
ਪਹਿਲਾਂ ਤਾਂ ਪਹਿਲਾਂ ਤਾਂ ਕਿਹੜੇ ਫੈਸਲੇ ਹੋਏ ਆ ਜੀ? ਪਹਿਲਾਂ ਪਹਿਲਾਂ ਕਿਹੜੇ ਕਿਹੜੇ ਆਪਾਂ ਸੜਕ 'ਤੇ ਪੁਲਿਸ ਵਾਲੇ ਬੰਦਿਆਂ ਨੂੰ ਚੱਕਦੇ ਵੇਖੇ ਆ ਜੀ? ਕਿਹੜੇ ਕਿਹੜੇ ਮੁਲਾਜ਼ਮ ਲੱਗਦੇ ਸੀਗੇ ਜੀ? ਕੋਈ ਕੋਈ ਇਹੋ ਜਿਹਾ ਫੈਸਲਾ ਪਹਿਲਾਂ ਕੋਈ ਨਹੀਂ ਹੋਇਆ। ਪਹਿਲਾ ਮੁੱਖ ਮੰਤਰੀ ਆ ਜਿਹੜਾ ਇਹ ਫੈਸਲੇ ਕਰ ਰਿਹਾ ਜੀ। ਦੂਜਾ ਫੈਸਲਾ ਇੱਕ ਹੋਰ ਮੈਂ ਸੁਣਿਆ ਸੀਗਾ ਜੀ, ਇਹਨਾਂ ਨੇ ਜਿਹੜਾ ਉਹ ਸਰਕਾਰੀ ਹਸਪੀਟਲ 'ਚ ਦਵਾਈਆਂ ਦਾ ਕੀਤਾ ਜੀ, ਵੀ ਜਿਹੜੀਆਂ ਸਾਰੀਆਂ ਦਵਾਈਆਂ ਸਰਕਾਰੀ ਹਸਪੀਟਲ 'ਚੋਂ ਫ੍ਰੀ ਮਿਲਣਗੀਆਂ। ਪਹਿਲਾਂ ਸਰਕਾਰੀ ਹਸਪੀਟਲ 'ਚੋਂ ਪਰਚੀ ਲਿਖੀ ਜਾਂਦੀ ਸੀ, ਅੰਦਰੋਂ ਦਵਾਈ ਨਹੀਂ ਮਿਲਦੀ ਸੀ, ਉਹ ਬਾਹਰ ਮੈਡੀਕਲ ਸਟੋਰ 'ਤੇ ਉਹੀ ਦਵਾਈਆਂ ਦਸ ਦਸ ਗੁਣਾ, ਵੀਹ ਵੀਹ ਗੁਣਾ ਰੇਟ 'ਤੇ ਮਿਲਦੀਆਂ ਸੀ। ਹੁਣ ਗਰੀਬ ਬੰਦੇ ਨੂੰ ਦਵਾਈਆਂ 'ਚ ਹੀ ਅਗਲਾ ਅਗਲੇ ਦਾ ਮਰੀਜ਼ ਦੀ ਮੌਤ ਹੋ ਜਾਂਦੀ ਸੀ, ਕਿਉਂਕਿ ਗਰੀਬ ਬੰਦੇ ਕੋਲ ਦਵਾਈਆਂ ਲੈਣ ਨੂੰ ਪੈਸੇ ਹੀ ਨਹੀਂ ਹੁੰਦੇ ਸੀ। ਹੁਣ ਜਦੋਂ ਫ੍ਰੀ ਦਵਾਈਆਂ ਅੰਦਰੋਂ ਹੀ ਮਿਲਣਗੀਆਂ, ਸਰਕਾਰੀ ਹਸਪਤਾਲ 'ਚ ਇਲਾਜ ਵਧੀਆ ਹੋ ਗਏ, ਔਰ ਦੂਸਰਾ ਜਦੋਂ ਦਵਾਈਆਂ ਫ੍ਰੀ ਮਿਲ ਗਈਆਂ, ਆਪੇ ਬੰਦਿਆਂ ਦੀ ਜਾਨ ਬਚੂਗੀ ਜੀ।
ਮੁੱਖ ਮੰਤਰੀ ਮਾਨ ਵੱਲੋਂ ਜਿਹੜੇ ਕਈ ਫੈਸਲੇ ਲਏ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਮੇਨ ਸੀਗਾ ਜਿਹੜਾ ਸੜਕ ਸੁਰੱਖਿਆ ਫੋਰਸ ਦਾ, ਤੇ ਦੂਜਾ ਸੀਗਾ ਜਿਹੜਾ ਹਸਪਤਾਲਾਂ ਦੇ ਵਿੱਚ ਜਿਹੜੀਆਂ ਦਵਾਈਆਂ ਬਾਹਰ ਲਿਖੀਆਂ ਜਾਂਦੀਆਂ ਸੀਗੀਆਂ ਕਿ ਬਾਹਰੋਂ ਤੁਸੀਂ ਲੈ ਸਕਦੇ ਹੋ, ਤੇ ਉਹਨਾਂ ਦੀ ਜਿਹੜੀ ਡਾਕਟਰਾਂ ਦੀ ਕਮਿਸ਼ਨ ਹੁੰਦੀ ਸੀਗੀ, ਤੇ ਹੁਣ ਉਹਨਾਂ ਨੇ ਇਹ ਵੀ ਕਹਿਤਾ ਵੀ ਜਿਹੜੀ ਦਵਾਈਆਂ ਨੇਗੀਆਂ ਉਹ ਅੰਦਰੋਂ ਹੀ ਮਿਲਣਗੀਆਂ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਲੇ ਨੂੰ, ਜਿਹੜੇ ਫੈਸਲੇ ਲਏ ਨੇ?
ਅਤੇ ਮੈਂ ਜਿਹੜਾ ਭਗਵੰਤ ਮਾਨ ਸਰਕਾਰ ਨੇ, ਭਗਵੰਤ ਮਾਨ ਜੀ ਨੇ ਇਹ ਫੈਸਲਾ ਲਿਆ, ਬਹੁਤ ਵਧੀਆ ਫੈਸਲਾ ਹੈ ਵੀ ਹੋਸਪਿਟਲਾਂ ਹੋਸਪਿਟਲਾਂ 'ਚ ਜਦੋਂ ਅਸੀਂ ਜਾਂਦੇ ਸੀਗੇ ਅਤੇ ਕੋਈ ਵੀ ਦਵਾਈ ਹੁੰਦੀ ਸੀ, ਮਹਿੰਗੀ ਦਵਾਈਆਂ ਬਾਹਰੋਂ ਲਿਖ ਦਿੰਦੇ ਦਿੰਦੇ ਸੀਗੇ ਵੀ ਜਿਹ 'ਚ ਕਮਿਸ਼ਨ ਹੁੰਦੀ ਸੀ ਡਾਕਟਰ ਦੀ ਸਭ ਤੋਂ ਜ਼ਿਆਦਾ, ਠੀਕ ਹੈ। ਅਤੇ ਜਿਹੜਾ ਉਹਨਾਂ ਨੇ ਫੈਸਲਾ ਲਿਆ, ਇਸ ਨਾਲ ਨਾ ਗਰੀਬ ਜਨਤਾ ਨੂੰ ਬਹੁਤ ਫਾਇਦਾ ਹੋਊਗਾ, ਠੀਕ ਹੈ। ਅਤੇ ਮੈਂ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਇਹੋ ਜਿਹਾ ਫੈਸਲਾ ਲਿਆ। ਛੋਟੇ ਛੋਟੇ ਫੈਸਲੇ ਇਹ ਗਰੀਬ ਜਨਤਾ ਵਾਸਤੇ ਬਹੁਤ ਫਾਇਦੇਮੰਦ ਹੁੰਦੇ ਹੈ। ਅਤੇ ਦੂਜਾ ਜਿਹੜਾ ਸੜਕ ਸੁਰੱਖਿਆ ਦਾ ਲਿਆ, ਇਹ 'ਚ ਮਤਲਬ ਜਿਹੜੇ ਪਹਿਲਾਂ ਕੀ ਹੁੰਦਾ ਸੀ, ਐਕਸੀਡੈਂਟ ਹੋ ਜਾਂਦਾ ਸੀਗਾ ਕਿਸੇ ਦਾ, ਅਤੇ ਨਾ ਡਰਦੇ ਲੋਕ ਨਾ ਲਾਗੇ ਨਹੀਂ ਜਾਂਦੇ ਸੀਗੇ ਵੀ ਬਈ ਜੇ ਇਹਨੂੰ ਚੱਕਾਂਗੇ, ਇਹਦੀ ਹੈਲਪ ਕਰਾਂਗੇ ਤਾਂ ਸਾਨੂੰ ਥਾਣੇ 'ਚ ਧੱਕੇ ਖਾਣੇ ਪੈਣੇ ਆ, ਫਿਰ ਕੋਰਟ 'ਚ ਤਰੀਕਾਂ ਭੁਗਤਣੀਆਂ ਪੈਣੀਆਂ। ਪਰ ਹੁਣ ਕੀ ਹੈ, ਭਗਵੰਤ ਮਾਨ ਸਰਕਾਰ ਨੇ ਜਿਹੜਾ ਬੰਦਾ ਕਿਸੇ ਦੀ ਹੈਲਪ ਕਰੂਗਾ, ਇੱਕ ਤਾਂ ਉਹਨੂੰ ਅਵਾਰਡ ਮਿਲੂਗਾ, ਰਿਵਾਰਡ ਮਿਲੂਗਾ ਉਹਨੂੰ, ਠੀਕ ਹੈ ਜੀ। ਅਤੇ ਇੱਕ ਕਿਸੇ ਦੀ ਨਾ ਹੋ ਜੂਗੀ, ਮਤਲਬ ਸਾਡਾ ਆਪਾਂ ਕਹਿ ਸਕਦੇ ਹਾਂ ਵੀ ਕਿਸੇ ਦੀ ਹੈਲਪ ਹੋ ਜੂਗੀ, ਅਤੇ ਜਿਹੜੀ ਹੈਲਪ ਨਾਲ ਕੋਈ ਬੰਦਾ ਬਚੂਗਾ, ਠੀਕ ਹੈ ਜੀ, ਦੁਆਵਾਂ ਮਿਲੇਗੀ, ਕਿਸੇ ਮਾਂ ਦਾ ਪੁੱਤ ਬਚੂਗਾ। ਅਤੇ ਪਹਿਲਾ ਕੋਈ ਸੀ ਐਮ ਹੈ ਪੂਰੇ ਇੰਡੀਆ ਦਾ ਜਿਹਨੇ ਇੰਨਾ ਵੱਡਾ ਇਤਿਹਾਸਿਕ ਫੈਸਲਾ ਲਿਆ ਕਿਸੇ ਰੋਡ ਵਾਸਤੇ, ਕਿਸੇ ਦੀ ਮਾਂ ਦਾ ਪੁੱਤ ਬਚਾਉਣ ਵਾਸਤੇ। ਅਤੇ ਮੈਂ ਬਹੁਤ ਮਤਲਬ ਸਰਾਹਨਾ ਕਰਦਾ ਹਾਂ ਭਗਵੰਤ ਮਾਨ ਦੀ, ਭਗਵੰਤ ਮਾਨ ਸਰਕਾਰ ਦੀ, aam aadmi party ਦੀ, ਜਿਨ੍ਹਾਂ ਨੇ ਇੰਨਾ ਵੱਡਾ ਇਤਿਹਾਸਿਕ ਫੈਸਲਾ ਇੱਕ ਇਤਿਹਾਸਿਕ ਦਿਨ ਨੂੰ ਲਿਆ। ਧੰਨਵਾਦ।